ਬਈ ਆ dog ਦੀ ਰੀੜ ਵਾਲੀ ਹੱਡੀ ਟੁੱਟੀ ਆ, ਛੋਟਾ ਬੱਚਾ ਇਹ, ਬਹੁਤ ਪਿਆਰਾ ਬੱਚਾ ਛੋਟਾ। ਤੇ ਆਪਾਂ ਬਈ ਅਪੀਲ ਕਰਦੇ ਹਾਂ ਵੀ ਕੋਈ ਸ਼ੈਲਟਰ ਵਾਲਾ ਵੀਡੀਓ ਦੇਖ ਰਿਹਾ ਤਾਂ ਇਸ ਨੂੰ ਅਡੋਪਟ ਜ਼ਰੂਰ ਕਰੋ ਜੀ, ਕਿਉਂਕਿ ਇਹ ਕੋਈ ਭਰਾ ਹੈਗਾ ਬਾਬਾ ਬਕਾਲਾ ਸਾਹਿਬ ਤੋਂ, ਉਹੀ ਇਹਦੀ ਦੇਖਭਾਲ ਕਰ ਰਿਹਾ। ਇਹ 'ਤੇ ਬਈ ਕੋਈ ਸਾਧਨ ਚੜ੍ਹ ਗਿਆ ਸੀਗਾ ਤੇ ਜਿਹਦੇ ਕਰਕੇ ਇਹਦੀ ਰੀੜ੍ਹ ਵਾਲੀ ਹੱਡੀ ਟੁੱਟ ਗਈ ਆ। ਤਾਂ ਬਈ ਅਪੀਲ ਹੈ ਇਹ ਮੇਰੀ ਵੀ ਜਲਦ ਤੋਂ ਜਲਦ, ਕਿਉਂਕਿ ਉਹ ਭਰਾ ਨੇ ਕਿਹਾ ਵੀ ਬਈ ਮੇਰੇ ਤੋਂ ਸਾਂਭ ਸੰਭਾਲ ਨਹੀਂ ਹੁੰਦੀ, ਮੈਂ ਬਾਹਰ ਅੰਦਰ ਜਾਣ ਵਾਲਾ ਬੰਦਾ, ਮੈਨੂੰ ਬਾਹਰ ਅੰਦਰ ਰਹਿਣਾ ਪੈਂਦਾ, ਤਾਂ ਬਈ ਮਗਰੋਂ ਕੋਈ ਦੇਖਭਾਲ ਨਹੀਂ ਇਹਦੀ ਕਰਦਾ, ਹੈ ਨਾ। ਇਹ ਤੁਹਾਨੂੰ ਵੀ ਪਤਾ ਜੀ ਇਸ ਗੱਲ ਦਾ ਚੰਗੀ ਤਰ੍ਹਾਂ ਵੀ ਕੋਈ ਵੀ ਮੰਨ ਕੇ ਚਲੋ ਇਹਨਾਂ ਡੋਗ ਜਿਹੜੇ ਮੰਨ ਕੇ ਚਲੋ ਬਾਹਰਲੇ ਅਵਾਰਾ ਡੋਗ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ, ਤਾਂ ਬਈ ਇਹਨਾਂ ਦੀ ਦੇਖਭਾਲ ਕਰਨ ਤੋਂ ਲੋਕ ਬਹੁਤ ਚੱਲਦੇ ਆ। ਅਤੇ ਖਾਸ ਕਰਕੇ ਜਿਹਦੇ ਸੱਟ ਫੇਟ ਵੱਜ ਗਈ ਜਾਂ ਕਿਸੇ ਨੂੰ ਖੁਰਕ ਪੈ ਗਈ ਜਾਂ ਕਿਸੇ ਨੂੰ ਕੋਈ ਬਿਮਾਰੀ ਹੋ ਗਈ, ਹੈ ਨਾ, ਉਹਨਾਂ ਤੋਂ ਲੋਕ ਬਹੁਤ ਚੱਲਦੇ ਆ। ਅਤੇ ਆਪਾਂ ਬਈ ਇਹਨਾਂ ਚੀਜ਼ਾਂ ਤੋਂ ਨਹੀਂ ਚੱਲਦੇ, ਹੈ ਨਾ। ਆਪਾਂ ਉਹੀ ਬੰਦਾ ਮੰਨ ਕੇ ਚਲੋ ਆਪਣੀਆਂ ਵੀਡੀਓ ਦੇਖਦਾ ਜਿਹੜਾ ਇਹਨਾਂ ਨੂੰ ਪਿਆਰ ਕਰਦਾ, ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਕੋਸ਼ਿਸ਼ ਕਰਦਾ ਜਿੰਨੇ ਜੋਗਾ ਹੈਗਾ, ਜਿਵੇਂ ਕਿ ਆਪਾਂ ਕਰਦੇ ਹਾਂ, ਹੈ ਨਾ ਜੀ, ਆਪਾਂ ਵੀ ਜਿੰਨੇ ਜੋਗੇ ਹੈਗੇ ਆ ਲੱਗੇ ਹੋਏ ਹਾਂ। ਤਾਂ ਮੈਂ ਨੰਬਰ ਬਾਈ ਦਾ ਲਿਖ ਦੂੰਗਾ ਜੀ ਅਤੇ ਐਡਰੈਸ ਸਾਰਾ ਲਿਖ ਦੂੰਗਾ। ਅੰਮ੍ਰਿਤਸਰ ਤੋਂ ਹੈਗਾ ਜੀ, ਡਿਸਟ੍ਰਿਕਟ ਮੈਨੂੰ ਲੱਗਦਾ ਜ਼ਿਲ੍ਹਾ ਹੈਗਾ ਅੰਮ੍ਰਿਤਸਰ, ਹਾਂ। ਤਾਂ ਬਾਬਾ ਬਕਾਲਾ ਸਾਹਿਬ ਦੀ ਇਹ ਵੀਡੀਓ ਹੈ ਜੀ, ਬਾਈ ਕਾਫੀ ਦਿਨਾਂ ਤੋਂ ਆਪਾਂ ਨੂੰ ਭੇਜ ਰਿਹਾ ਸੀਗਾ। ਤਾਂ ਬਾਈ ਇੱਕ ਦੂਜੀ ਗੱਲ ਇਹ ਹੈ ਬਾਈ ਜੀ, ਜਿਹੜਾ ਵੀ ਆਪਣੇ ਭਰਾ ਨਵਾਂ ਹੈ ਨਾ ਚੈਨਲ 'ਤੇ ਆਊਗਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਜੇ, ਕਿਉਂਕਿ ਬਾਈ ਮੇਰੇ ਕੰਮ 'ਤੇ ਬਹੁਤ ਵੱਡਾ ਅਸਰ ਪੈ ਗਿਆ ਵੀਡੀਓ ਪਾਉਣ ਕਰਕੇ। ਵੀ ਹੁਣ ਮੈਂ ਵੀਡੀਓ ਪਾਉਣ ਲੱਗ ਗਿਆ ਤਾਂ ਬਈ ਲੋਕ ਬਹੁਤ ਇਸ ਚੀਜ਼ ਦਾ ਇਤਰਾਜ਼ ਕਰਦੇ ਆ, ਤਾਂ ਮੇਰੀ ਦੁਕਾਨ 'ਤੇ ਬਹੁਤ ਵੱਡਾ ਅਸਰ ਪਿਆ ਇਸ ਚੀਜ਼ ਦਾ। ਤਾਂ ਮੇਰੀ ਅਪੀਲ ਆ ਤੁਹਾਨੂੰ ਵੀ ਵੀਡੀਓ ਵੱਧ ਤੋਂ ਵੱਧ YouTube 'ਤੇ ਵੱਡੀਆਂ ਵੀਡੀਓ ਦੇਖਿਆ ਕਰੋ ਸਾਡੀਆਂ, ਅਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤਾਂ ਦੁਬਾਰਾ ਤੋਂ ਫੇਰ ਮੈਂ ਬਾਈ ਅਪੀਲ ਕਰਦਾ, ਇੱਕ ਆਸ ਦੀ ਕਿਰਨ ਆਪਣਾ ਨਵਾਂ ਚੈਨਲ ਬਣਾਇਆ YouTube 'ਤੇ, ਅਤੇ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਬਾਕੀ ਦੁਬਾਰਾ ਆਪਾਂ ਆਉਣੇ ਹੈ ਨਾ ਉਸੇ ਗੱਲਬਾਤ 'ਤੇ ਵੀ ਇਸ ਨੂੰ ਅਡੋਪਟ ਜ਼ਰੂਰ ਕਰਵਾਉਣਾ ਜੀ। ਮੇਰੀ ਬੇਨਤੀ ਹੈ, ਰਿਕੁਐਸਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨਾ ਵੀ ਹੋ ਸਕਦਾ। ਤਾਂ ਮੈਂ ਕਦੇ ਕਦੇ ਕਹਿਣਾ ਹੁੰਦਾ ਵੀਡੀਓ ਸ਼ੇਅਰ ਕਰਨ ਨੂੰ, ਤਾਂ ਬਾਈ ਜਿਹੜਾ ਵੀ ਭਰਾ ਵੇਖੂਗਾ, ਜਿਹਦੀ ਮੰਨ ਕੇ ਚੱਲੋ ਜਿਹਦੇ 'ਚ ਇਨਸਾਨੀਅਤ ਹੈ ਨਾ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੂਗਾ। ਇੰਨਾ ਕੁ ਮੈਨੂੰ ਵਿਸ਼ਵਾਸ ਹੈਗਾ ਜੀ ਤੁਹਾਡੇ 'ਤੇ। ਤਾਂ ਇਹਨੂੰ ਕਿਉਂਕਿ ਆਪਾਂ ਇਹਦਾ ਕੋਈ ਨਾ ਕੋਈ ਹੱਲ ਕਰਨਾ, ਕਿਉਂਕਿ ਜੇ ਭਰਾ ਨੂੰ ਕੋਈ ਮਜਬੂਰੀ 'ਚ ਛੱਡਣਾ ਪੈ ਗਿਆ ਇਹਨੂੰ, ਤਾਂ ਬਈ ਇਹਦਾ ਤੁਹਾਨੂੰ ਪਤਾ ਵੀ ਕੀ ਹਾਲ ਹੋਊਗਾ, ਹੈ ਨਾ। ਬਾਹਰ ਲੋਕ ਡੰਡਾ ਮਾਰਦੇ ਆ, ਕੋਈ ਡਲਾ ਮਾਰਦਾ, ਤਾਂ ਬਹੁਤ ਮਨ ਦੁਖੀ ਹੁੰਦਾ ਵੇਖ ਕੇ, ਹੈ ਨਾ, ਵੀ ਯਾਰ ਕਿਉਂਕਿ ਕਈ ਕੁਛ ਬਹੁਤ ਐਸੇ ਭਰਾ ਵੀ ਜਿਹੜੇ ਪਿਆਰ ਵੀ ਬਹੁਤ ਕਰਦੇ ਆ ਅਤੇ ਪਰ ਕਰ ਨਹੀਂ ਕੁਛ ਸਕਦੇ, ਮਜਬੂਰ ਹੋ ਜਾਂਦੇ ਆ ਉਹ। ਅਤੇ ਬਾਈ ਇਹਦਾ ਮੈਂ ਨੰਬਰ ਲਿਖ ਦੂੰਗਾ ਬਾਈ ਦਾ, ਅਤੇ ਇਹਦੇ ਨਾਲ ਕੰਟੈਕਟ ਕਰ ਲਓ, ਤਾਂ ਇਹਦਾ ਹੱਲ ਜ਼ਰੂਰ ਕਰੋ ਕੋਈ ਵੀ।